ਬਿਜਲੀ ਚੋਰੀ ਖਿਲਾਫ ਸਖਤ ਕਾਰਵਾਈ, ਪਾਵਰਕੌਮ ਵੱਲੋਂ ਚਲਾਈ ਗਈ ਚੈੱਕਿੰਗ ਮੁਹਿੰਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ public update TV, ਮੈਂ ਹਾਂ ਨੇਹਾ ਸ਼ਰਮਾ। ਇਸ ਵਕਤ ਦੀ ਖਬਰ jalandhar ਤੋਂ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹੁਮਸ ਦੇ ਮੌਸਮ ਦੇ ਕਰਕੇ ਬਿਜਲੀ ਦੀ ਮੰਗ ਦਿਨੋ ਦਿਨ ਵੱਧਦੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਬਿਜਲੀ ਚੋਰੀ ਦੇ ਕੇਸਾਂ ਦੇ ਵਿੱਚ ਵੀ ਵਾਧਾ ਆ ਰਿਹਾ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਪਾਵਰਕੌਮ ਦੇ ਵੱਲੋਂ ਜੋ ਹੈ ਚੈੱਕਿੰਗ ਮੁਹਿੰਮ ਚਲਾਈ ਗਈ, ਜਿਸ ਦੇ ਚੱਲਦਿਆਂ ਬਿਜਲੀ ਚੋਰੀ ਤੇ ਲੋੜ ਤੋਂ ਵੱਧ ਲੋਡ ਵਰਤਣ ਵਾਲੇ 68 ਮਾਮਲੇ ਸਾਹਮਣੇ ਆਏ ਤੇ 12 ਲੱਖ ਰੁਪਏ ਦੇ ਕਰੀਬ ਜੋ ਹੈ ਉਹ ਜੁਰਮਾਨਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਾਵਰਕੌਮ ਦੇ ਹੈੱਡ ਦੇ ਵੱਲੋਂ ਸ਼ੁੱਕਰਵਾਰ ਨੂੰ ਮੀਟਿੰਗ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਬੀਤੇ ਦਿਨ ਸੂਰਜ ਨਿਕਲਣ ਤੋਂ ਬਾਅਦ ਜੋ ਹੈ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਲਗਭਗ 20 ਟੀਮਾਂ ਬਣਾਈਆਂ ਗਈਆਂ, ਜਿਨ੍ਹਾਂ ਨੇ ਇੱਕੋ ਸਮੇਂ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਚੈੱਕਿੰਗ ਮੁਹਿੰਮ ਚਲਾਈ ਗਈ। ਇਸ ਚੈੱਕਿੰਗ ਮੁਹਿੰਮ ਦੇ ਦੁਆਰਾ 962 ਜੋ ਹੈ ਕਨੈਕਸ਼ਨਾਂ ਦੀ ਜਾਂਚ ਕੀਤੀ ਗਈ। ਇਸ ਦੇ ਵਿੱਚ ਘਰੇਲੂ, ਇੰਡਸਟਰੀਅਲ ਤੇ ਕਮਰਸ਼ੀਅਲ ਕਨੈਕਸ਼ਨ ਸ਼ਾਮਲ ਸਨ। ਇਸ ਦੇ ਚੱਲਦਿਆਂ 68 ਮਾਮਲੇ ਸਾਹਮਣੇ ਆਏ, ਜਿਨ੍ਹਾਂ ਦੇ ਵਿੱਚੋਂ 10 ਸਿੱਧੀ ਚੋਰੀ ਦੇ ਮਾਮਲੇ ਸਨ ਤੇ ਬਾਕੀ ਦੇ ਮਾਮਲੇ ਲੋੜ ਤੋਂ ਵੱਧ ਲੋਡ ਵਰਤ ਕੇ ਜੋ ਹੈ ਸਿਸਟਮ ਨੂੰ ਖਰਾਬੀ ਪਹੁੰਚਾ ਰਹੇ ਸਨ। ਅਧਿਕਾਰੀਆਂ ਦੇ ਮੁਤਾਬਕ ਘਰਾਂ ਦੇ ਵਿੱਚ ਬਣਾਈਆਂ ਗਈਆਂ ਦੁਕਾਨਾਂ ਦੇ ਅਲੱਗ ਮੀਟਰ ਲਗਵਾਉਣੇ ਚਾਹੀਦੇ ਨੇ, ਪਰ ਲੋਕ ਅਜਿਹਾ ਨਹੀਂ ਕਰਦੇ, ਉਹ ਘਰਾਂ ਦੇ ਕਨੈਕਸ਼ਨ ਦੇ ਵਿੱਚੋਂ ਹੀ ਦੁਕਾਨਾਂ ਨੂੰ ਕਨੈਕਸ਼ਨ ਦਿੰਦੇ ਨੇ। ਬਣਾਈਆਂ ਗਈਆਂ 20 ਟੀਮਾਂ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਜੋ ਹੈ ਅਧਿਕਾਰੀਆਂ ਨੇ ਹੌਟਸਪੌਟ ਪੁਆਇੰਟ ਲੱਭੇ, ਜਿਨ੍ਹਾਂ ਦੀ ਜਾਂਚ ਆਉਣ ਵਾਲੇ ਦਿਨਾਂ ਦੇ ਵਿੱਚ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਗਰਮੀ ਦੇ ਮੌਸਮ ਕਰਕੇ ਬਿਜਲੀ ਚੋਰੀ ਤੇ ਵਿਸ਼ੇਸ਼ ਧਿਆਨ ਦਿੱਤਾ ਜਾਵੇਗਾ। ਪਾਵਰਕੌਮ ਦੇ ਸਰਕਲ ਹੈੱਡ ਨੇ ਇਹ ਹਿਦਾਇਤਾਂ ਦਿੱਤੀਆਂ ਹਨ ਕਿ ਸਮੇਂ-ਸਮੇਂ ਤੇ ਟੀਮਾਂ ਬਣਾਈਆਂ ਜਾਣ ਤੇ ਹਰ ਇਲਾਕੇ ਦੀ ਜਾਂਚ ਵੀ ਕੀਤੀ ਜਾਵੇ। ਗਰਮੀ ਦੇ ਮੌਸਮ ਕਰਕੇ 300 ਯੂਨਿਟਾਂ ਕੁਝ ਹੀ ਦਿਨਾਂ ਦੇ ਵਿੱਚ ਇਸਤੇਮਾਲ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਲੋਕ ਜੋ ਹੈ ਬਿਜਲੀ ਚੋਰੀ ਕਰਨਾ ਸ਼ੁਰੂ ਕਰ ਦਿੰਦੇ ਹਨ, ਜੋ ਕਿ ਸਿਸਟਮ ਨੂੰ ਖਰਾਬੀ ਪਹੁੰਚਾਉਂਦਾ ਹੈ। ਇਸੇ ਤਰ੍ਹਾਂ ਦੀਆਂ ਜਾਣਕਾਰੀਆਂ ਤੇ ਖਬਰਾਂ ਦੇ ਲਈ ਜੁੜੇ ਰਹੋ public update TV ਦੇ ਨਾਲ। ਧੰਨਵਾਦ।